ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Aman fashion boutique ਤੇ। ਅੱਜ ਮੈਂ ਤੁਹਾਨੂੰ ਕਢਾਈ ਵਾਲੇ ਕਮੀਜ਼ ਦੀ ਕਟਿੰਗ ਕਰਨਾ ਦੱਸੂੰਗੀ ਕਿ ਜੀ ਕਿੱਦਾਂ ਅਸੀਂ ਕਢਾਈ ਵਾਲੇ ਕਮੀਜ਼ ਦੀ ਸੈਟਿੰਗ ਕਰਕੇ ਉਸ ਦੀ ਕਟਿੰਗ ਕਰ ਸਕਦੇ ਹਾਂ ਜੀ। ਧਿਆਨ ਨਾਲ ਦੇਖੋ ਇਹਨੂੰ। ਆਹ ਦੇਖੋ ਜੀ, ਕਮੀਜ਼ ਦਾ ਅਸੀਂ ਪੱਲਾ ਉਤਾਰ ਲਿਆ, ਇੱਦਾਂ ਉਤਾਰਿਆ ਹੋਇਆ ਏ। ਤੁਹਾਨੂੰ ਦੱਸਦੀ ਹਾਂ ਇਹਦਾ ਪੱਲਾ ਅਸੀਂ ਕਿੱਦਾਂ ਸੈਂਟਰ ਕਰਕੇ ਉਤਾਰਨਾ ਏ। ਅਸੀਂ ਆ ਜਿਵੇਂ ਨੈਕ ਬਣਿਆ ਹੋਇਆ ਹੈ ਕਮੀਜ਼ ਦਾ, ਇਹਦਾ ਅਸੀਂ ਸੈਂਟਰ ਕਰ ਲਾਂਗੇ। ਨੈਕ ਨੂੰ ਐਦਾਂ ਸੈਂਟਰ ਤੋਂ ਫੜਾਂਗੇ ਜੀ, ਐਦਾਂ ਸੈਂਟਰ ਤੋਂ, ਤੇ ਐਦਾਂ ਇਹਨੂੰ ਵਿਛਾਵਾਂਗੇ। ਇਹਨੂੰ ਅਸੀਂ ਪ੍ਰੈਸ ਵੀ ਕਰ ਸਕਦੇ ਹਾਂ ਸੈਂਟਰ ਚੋਂ, ਇਹਦਾ ਸੈਂਟਰ ਕਰਕੇ ਇਹਦਾ ਕਮੀਜ਼ ਦਾ ਐਦਾਂ ਫਰੰਟ ਸਾਈਡ ਦਾ, ਫਰੰਟ ਪੱਲੇ ਦਾ ਜੀ, ਐਦਾਂ ਅਸੀਂ ਇੱਥੇ ਪ੍ਰੈਸ ਵੀ ਕਰ ਸਕਦੇ ਹਾਂ ਇੱਥੇ, ਤਾਂ ਜੋ ਇਹ ਸੈਂਟਰ ਇਹਦਾ ਬਣਿਆ ਰਹੇ, ਕੱਪੜਾ ਹਿੱਲੇ ਨਾ। ਐਦਾਂ ਅਸੀਂ ਇਹ ਸੈਂਟਰ ਕਰ ਲਿਆ ਜੀ ਐਦਾਂ। ਤੇ ਇਹ ਹੈਗਾ ਜੀ ਫਰੰਟ ਪੱਲਾ, ਜੋ ਕਿ ਕਢਾਈ ਵਾਲਾ ਪੱਲਾ ਏ। ਤੇ ਆਹ ਦੇਖੋ ਧਿਆਨ ਨਾਲ, ਇਹਦੇ ਸਾਈਡ ਤੇ ਬਾਹਾਂ ਸੀਗੀਆਂ, ਉਹ ਅਸੀਂ ਕਟਿੰਗ ਕਰ ਲਈਆਂ ਨੇ। ਇਹਦਾ ਸੈਂਟਰ ਕਰਕੇ ਫਿਰ ਅਸੀਂ ਘੇਰਾ ਨਾਪਾਂਗੇ ਜੀ। ਘੇਰੇ ਦਾ ਨਾਪ ਲੈ ਕੇ ਉਹਦੀ ਕਟਿੰਗ ਕਰਕੇ ਕਮੀਜ਼ ਦੀ, ਤੇ ਇਹਨੂੰ ਅਸੀਂ ਕਟਿੰਗ ਕਰ ਲਿਆ ਏ। ਤੇ ਐਦਾਂ ਹੀ ਤੁਸੀਂ ਆਪਣੇ ਕਢਾਈ ਵਾਲੀ ਕਮੀਜ਼ ਦੀ ਕਟਿੰਗ ਕਰਨੀ ਆ ਜੀ। ਉਹਦਾ ਸੈਂਟਰ ਕਰਕੇ ਕਮੀਜ਼ ਦਾ ਤੇ ਨੈਕ ਤੋਂ ਅਸੀਂ ਸੈਂਟਰ ਕਰਾਂਗੇ ਤੇ ਉਹ ਸਾਰਾ ਪੱਲੇ ਨੂੰ ਸਹੀ ਸੈੱਟ ਕਰ ਲਾਵਾਂਗੇ। ਤੇ ਜਿਹੜਾ ਬੈਕ ਸਾਈਡ ਹੁੰਦੀ ਆ, ਉਹ ਬੈਕ ਸਾਈਡ ਬਾਅਦ ਵਿੱਚ ਕਟਿੰਗ ਹੁੰਦੀ ਹੈ ਜੀ। ਤੇ ਪਹਿਲਾਂ ਫਰੰਟ ਪੱਲਾ ਕਟਿੰਗ ਕਰਦੇ ਹਾਂ ਤੇ ਬੈਕ ਸਾਈਡ ਦੀ ਕਟਿੰਗ ਹੁੰਦੀ ਹੈ। ਫਿਰ ਜੋ ਸਾਈਡ ਤੋਂ ਬਾਹਾਂ ਨਿਕਲਦੀਆਂ ਨੇ, ਉਹਨਾਂ ਦੀ ਕਟਿੰਗ ਕਰ ਲੈਂਦੇ ਹਾਂ ਆਪਾਂ। ਤੇ ਇਹ ਸੀਗੀ ਵੀਡੀਓ ਜੀ, ਜੇ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।